ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਜੋਬ ਨਾਲ ਰਿਲੇਟਡ, ਸਾਰਿਆਂ ਨਾਲੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਇਸ ਲਈ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਸ਼ੇਅਰ ਕਰਕੇ ਰੱਖੋ, ਠੀਕ ਹੈ। ਪੋਸਟਾਂ ਕਾਹਦੀਆਂ ਆਈਆਂ ਨੇ? ਪੰਜਾਬ ਨਗਰ ਕੌਂਸਲ ਭਰਤੀ ਆਈ ਹੈ। ਕੋਈ ਪੇਪਰ ਨਹੀਂ, ਸਿੱਧਾ ਇੰਟਰਵਿਊ ਹੈ। ਸਫਾਈ ਸੇਵਕ ਦੀਆਂ ਪੋਸਟਾਂ ਨੇ। ਕੁਆਲੀਫਿਕੇਸ਼ਨ ਕੀ ਹੈ? 8ਵੀਂ ਪਾਸ ਹੈ। ਪੋਸਟਾਂ 52 ਨੇ। ਜਿਹੜੇ ਬੰਦੇ ਨੇ 8ਵੀਂ ਕੀਤੀ ਹੈ, ਉਹਦੇ ਲਈ ਬਹੁਤ ਵਧੀਆ ਮੌਕਾ ਹੈਗਾ, ਠੀਕ ਹੈ, ਪੋਸਟਾਂ ਭਰਨ ਦਾ, ਠੀਕ ਹੈ, ਤੇ ਜੋਬ ਲੈਣ ਦਾ। ਕਿਵੇਂ ਅਪਲਾਈ ਕਰਨਾ ਹੈ, ਠੀਕ ਹੈ, ਕੀ ਫਾਰਮ ਭਰਨਾ, ਕਿੱਥੋਂ ਫਾਰਮ ਮਿਲੂ, ਕੀ ਗੱਲਬਾਤ ਹੈ, ਠੀਕ ਹੈ, ਸਾਰਾ ਕੁਝ ਦੇਖਣ ਲਈ ਸਾਡੀ ਵੀਡੀਓ ਨਾਲ ਲਾਸਟ ਟਾਈਮ ਤੱਕ ਜੁੜੇ ਰਹੋ। ਤੁਹਾਨੂੰ ਅਸੀਂ ਲੈ ਆਏ ਇਹਨਾਂ ਨੂੰ ਫਾਰਮ ਤੇ, ਠੀਕ ਹੈ ਜੀ। ਆ ਇਹਨਾਂ ਦਾ ਫਾਰਮ ਹੈ, ਥੋੜ੍ਹਾ ਜਿਹਾ ਜ਼ੂਮ ਕਰ ਦਈਏ ਅਸੀਂ, ਤੁਹਾਨੂੰ ਜੋ ਕਿ ਵਧੀਆ ਦਿਖ ਸਕੇ, ਠੀਕ ਹੈ ਜੀ। ਆਪਾਂ ਦੋ ਫੋਟੋ ਲਾਉਣੀ, ਇੱਕ ਫੋਟੋ ਲਾਉਣੀ ਹੈ ਇੱਥੇ ਤੇ ਇੱਕ ਫੋਟੋ ਲਾਉਣੀ ਹੈ ਇੱਥੇ, ਠੀਕ ਹੈ ਜੀ। ਜਿਹੜੀ ਆ ਫੋਟੋ ਲਾਉਣੀ ਹੈ, ਇੱਥੇ ਲਾਉਣੀ, ਸੈਲਫ ਅਟੈਸਟਡ ਕਰਕੇ ਲਾਉਣੀ ਹੈ। ਫਿਰ ਭਰਨਾ ਉਮੀਦਵਾਰ ਦਾ ਨਾਮ, ਆਪਦਾ ਨਾਮ ਭਰਨਾ ਹੈ। ਜੇ ਭਰਨਾ ਇੰਗਲਿਸ਼ ਦੇ ਵਿੱਚ ਤਾਂ ਵੱਡੇ ਅੱਖਰ 'ਚ ਭਰਨਾ ਸਾਰਾ ਸਾਰੀਆਂ, ਠੀਕ ਹੈ। ਜੇ ਭਰਨਾ ਪੰਜਾਬੀ ਦੇ ਵਿੱਚ ਤਾਂ ਕਿਵੇਂ ਮਰਜ਼ੀ ਭਰ ਸਕਦੇ ਹੋ, ਠੀਕ ਹੈ। ਫਿਰ ਭਰਨਾ ਪਿਤਾ ਜਾਂ ਪਤੀ ਦਾ ਨਾਮ, ਠੀਕ ਹੈ। ਇੱਕ ਪਿਤਾ ਪਤੀ ਦਾ ਨਾਮ ਕਿਉਂ ਬੋਲਿਆ ਮੈਂ? ਕਿਉਂਕਿ ਇਹ ਮੁੰਡੇ ਵੀ ਭਰ ਸਕਦੇ ਨੇ ਤੇ ਕੁੜੀਆਂ ਵੀ, ਦੋਨੇ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ ਇਹ। ਤੇ ਹੁਣ ਥਰਡ ਨੰਬਰ ਤੇ ਆਪਣੀ ਜਨਮ ਮਿਤੀ, ਆਪਣੀ ਉਮਰ, ਕਿੰਨੀ ਉਮਰ ਹੋ ਗਈ ਸਾਡੀ ਹੁਣ ਤੱਕ, ਠੀਕ ਹੈ ਜੀ। ਜਨਮ ਦਾ ਸਥਾਨ ਭਰਨਾ ਹੈ, ਆਪਣੇ ਘਰ ਦਾ ਪੱਕਾ ਪਤਾ ਕਿ ਕਿੱਥੇ ਅਸੀਂ ਰਹਿੰਦੇ ਆ, ਪੱਤਰ ਵਿਹਾਰ ਲਈ ਪਤਾ ਕਿ ਜੇ ਪੱਤਰ ਅਸੀਂ ਕਿੱਥੇ ਪ੍ਰਾਪਤ ਕਰਨਾ ਚਾਹੁੰਦੇ ਆ, ਉਹਦਾ ਪਤਾ ਐਡਰੈਸ ਲਿਖਣਾ, ਠੀਕ ਹੈ। ਟੈਲੀਫੋਨ ਜਾਂ ਮੋਬਾਈਲ ਨੰਬਰ ਕਿ ਜਿਹੜਾ ਕਿ ਚੱਲਦਾ ਹੋਵੇ। 9 ਨੰਬਰ ਤੇ ਸਾਡੀ ਕਾਸਟ ਕੀ, SC, BC, general. ਪਰ ਜੇ ਅਸੀਂ SC ਦੇ ਕਾਸਟ ਹੈਗੀ ਸਾਡੀ, ਤਾਂ ਸਾਨੂੰ SC certificate ਲਾਉਣਾ ਪਊ, BC ਨੂੰ BC ਤੇ OBC ਨੂੰ OBC ਲਾਉਣਾ ਪਊਗਾ ਜੀ। ਕੌਮੀਅਤ ਇੱਥੇ ਨੈਸ਼ਨਲ ਤੇ ਇੰਡੀਅਨ ਲਿਖਣੀ ਹੈ। ਵਿੱਦਿਅਕ ਯੋਗਤਾ ਜੀ, ਵਿੱਦਿਅਕ ਯੋਗਤਾ ਅਸੀਂ ਲਿਖਣੀ ਹੈ ਇੱਥੇ 8ਵੀਂ ਜਾਂ 10ਵੀਂ, ਠੀਕ ਹੈ ਜੀ। 8ਵੀਂ ਕੀਤੀ ਹੈ, ਠੀਕ ਹੈ, 8ਵੀਂ 'ਚ ਪੰਜਾਬੀ ਹੋਣੀ ਜ਼ਰੂਰੀ ਹੈ ਤੇ 10ਵੀਂ 'ਚ ਵੀ ਪੰਜਾਬੀ ਹੋਣੀ ਜ਼ਰੂਰੀ ਹੈ। ਇੱਥੇ ਕੁਆਲੀਫਿਕੇਸ਼ਨ ਭਰਨੀ ਹੈ, ਕਿਹੜੀ ਯੂਨੀਵਰਸਿਟੀ ਤੋਂ ਕੀਤੀ ਹੈ, ਪ੍ਰੀਖਿਆ ਦਾ ਕੀ ਸਿਸਟਮ ਸੀ, ਠੀਕ ਹੈ ਜੀ। ਕੁੱਲ ਅੰਕ ਕਿੰਨੇ, ਪ੍ਰਾਪਤ ਅੰਕ ਤੇ ਕਿੰਨੇ ਪਰਸੈਂਟ ਨੇ, ਠੀਕ ਹੈ। ਕੀ 12ਵੇਂ ਨੰਬਰ ਤੇ ਕੀ ਤੁਹਾਨੂੰ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ, ਤੇ ਇੱਥੇ ਹਾਂ ਹੀ ਲਿਖਣਾ, ਨਾ ਨਹੀਂ ਲਿਖਣਾ, ਠੀਕ ਹੈ ਜੀ। ਤਜਰਬਾ, 13 ਨੰਬਰ ਤੇ ਤਜਰਬਾ, ਜਿਹੜੇ ਬੰਦੇ ਕੋਲੇ ਤਜਰਬਾ ਹੈਗਾ, ਉਹਨੂੰ ਇੱਥੇ ਪਹਿਲ ਦਿੱਤੀ ਜਾਊਗੀ, ਇਹ ਗੱਲ ਕਲੀਅਰ ਹੈ। ਇਸ ਕਰਕੇ ਜੇ ਤਜਰਬਾ ਹੈਗਾ ਤਾਂ ਬਾਹਲੀ ਵਧੀਆ ਗੱਲ ਹੈ, ਜੇ ਨਹੀਂ ਵੀ ਹੈਗਾ ਤਾਂ ਵੀ ਇੱਧਰ ਉੱਧਰ ਬਣਾ ਕੇ ਤਜਰਬਾ ਲਾ ਦਿਓ, ਕਿਉਂਕਿ ਇੰਟਰਵਿਊ ਬੇਸ ਤੇ ਹੀ ਸਿਲੈਕਸ਼ਨ ਹੈ, ਇਹ ਸਭ ਤੋਂ ਵਧੀਆ ਮੌਕਾ ਹੈ। ਤੇ ਆਹ ਤੁਹਾਡਾ ਘੋਸ਼ਣਾ ਪੱਤਰ, ਇੱਥੇ ਆਪਦਾ ਨਾਮ, ਪਿਤਾ ਦਾ ਨਾਮ, ਠੀਕ ਹੈ, ਉਮਰ ਲਿਖ ਕੇ ਇੱਥੇ ਆਪਦੇ ਮਾਰ ਦਿੰਦੇ ਨੇ ਸਾਈਨ, ਹੁਣ ਗੱਲ ਖਤਮ। ਉਸ ਤੋਂ ਬਾਅਦ ਪਹਿਲੇ ਨੰਬਰ ਤੇ ਲਾਉਣਾ ਤੁਸੀਂ ਜੀ ਆਪਦਾ ਇੱਥੇ ਜਿਹੜਾ ਲਾਉਣਾ ਹੈਗਾ 8ਵੀਂ ਸਰਟੀਫਿਕੇਟ, ਆਧਾਰ ਕਾਰਡ ਲਾਉਣਾ ਹੈਗਾ ਤੇ ਹੋਰ ਜਿਹੜੇ ਵੀ ਡਾਕੂਮੈਂਟ ਲਾਉਣੇ ਆ ਅਨਦਰ, ਉਹ ਸਾਰੇ ਨਾਲ, ਕਾਸਟ ਸਰਟੀਫਿਕੇਟ ਹੋ ਗਿਆ, ਰੈਜ਼ੀਡੈਂਸ ਹੋ ਗਿਆ, ਠੀਕ ਹੈ ਜੀ। ਜਿਹੜੇ ਸਰਟੀਫਿਕੇਟ ਤੁਸੀਂ ਲਾਓਗੇ, ਜਿਹੜੇ ਕਿ ਐਕਸਪੀਰੀਅੰਸ ਹੋ ਗਿਆ, ਐਕਸਪੀਰੀਅੰਸ ਹੈਗਾ ਉਹ ਵੀ, ਠੀਕ ਹੈ ਨਾ ਜੀ। ਤੇ ਹੁਣ ਆਪਾਂ ਆ ਜਾਂਦੇ ਹਾਂ ਨੈਕਸਟ ਗੱਲ ਤੇ ਕਿ ਜਿਹੜੀ ਇਹ ਭਰਤੀ ਹੈ ਐਡ ਹੋਕ ਬੇਸ ਤੇ ਹੈ ਜੀ, ਠੀਕ ਹੈ ਜੀ। ਇਹ ਸੈਲਰੀ ਕੀ ਦੇਣਗੇ? ਇਹ ਸੈਲਰੀ ਦੇਣਗੇ DC rate. ਇਹਨਾਂ DC rate ਕਿੰਨਾ ਹੈਗਾ ਜੀ?
10,000 ਰੁਪਏ ਦੇਣਗੇ ਤੁਹਾਡੇ ਅਕਾਊਂਟ ਦੇ ਵਿੱਚ। ਤੇ ਬਾਕੀ ਇੱਕ ਤੁਹਾਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਵਾਂ, ਜਿਹੜੀ ਡੀਸੀ ਭਰਤੀ ਤੇ ਆ ਰਹੇ ਆ ਐਡਹੁਕ ਤੇ, ਇਹ ਸਾਰੇ ਫਾਰਮ ਭਰ ਰਹੇ ਨੇ, ਸੋਚਣ ਕਿ ਐਡਹੁਕ ਬੇਸ ਤੇ ਭਰਤੀ ਹੈ, ਕਿਉਂਕਿ ਇਹ ਸਰਕਾਰ ਪਾਲਿਸੀ ਬਣਾ ਕੇ ਕੋਈ ਇਹਨਾਂ ਨੂੰ ਪੱਕਾ ਕਰ ਸਕਦੀ ਹੈ। ਐਡਹੁਕ ਵਾਲਿਆਂ ਦੇ ਹਮੇਸ਼ਾ ਪਾਲਿਸੀ ਬਣਦੀ ਆਈ ਹੈ, ਹੁਣ ਵੀ ਬਣ ਰਹੀ ਹੈ, ਨੈਕਸਟ ਟਾਈਮ ਵੀ ਬਣ ਸਕਦੀ, ਸਫਾਈ ਸੇਵਕ ਦਾ ਖਾਸ ਤੌਰ ਤੇ, ਠੀਕ ਹੈ ਨਾ? ਤੇ ਹੁਣ ਆਪਾਂ ਇਹਨਾਂ ਦੇ ਆ ਜਾਂਦੇ ਹਾਂ, ਕਿੱਥੇ ਭਰਤੀ ਨਿਕਲੀ, ਕੀ ਗੱਲਬਾਤ ਤੁਹਾਨੂੰ ਦਿਖਾਉਣੇ ਆ। ਆ ਜਾਓ ਜੀ, ਆਪਾਂ ਫਾਰਮ ਥੋੜ੍ਹਾ ਜ਼ੂਮ ਕਰ ਲਈਏ। ਆਹ ਦੇਖੋ ਜੀ, ਭਰਤੀ ਆਈ ਹੈ ਆਪਣੀ। ਆ ਇਹਨਾਂ ਦੀ ਈਮੇਲ ਆਈਡੀ ਹੈ, ਠੀਕ ਹੈ। ਦਫ਼ਤਰ ਨਗਰ ਕੌਂਸਲ ਡੇਰਾਬੱਸੀ, ਡੇਰਾਬੱਸੀ 'ਚ ਭਰਤੀ ਆਈ ਹੈ। Municipal Corporation of Derabassi, SAS Nagar। ਮਿਤੀ ਆਈ ਹੈ 23 ਨੂੰ ਭਰਤੀ ਆਈ ਹੈ ਜੀ ਇਹਨਾਂ ਨੇ, ਠੀਕ ਹੈ ਨਾ? ਤੇ ਵਿਭਾਗ ਨੇ ਕਿ ਭਰਤੀ ਦੀ ਸੂਚਨਾ, ਸਥਾਨਕ ਸਰਕਾਰ ਵਿਭਾਗ, ਸਫਾਈ ਸੇਵਕ ਕੰਟਰੈਕਟ ਬੇਸ ਤੇ ਪੋਸਟਾਂ ਕੱਢੀਆਂ ਇਹਨਾਂ ਨੇ, ਠੀਕ ਹੈ ਨਾ? ਭਰਤੀ ਸੰਬੰਧੀ ਸਥਾਨਕ ਸਰਕਾਰ ਚੰਡੀਗੜ੍ਹ ਵਿਭਾਗ ਦੇ ਨਗਰ ਕੌਂਸਲ ਡੇਰਾਬੱਸੀ ਹੇਠ ਲਿਖੀਆਂ ਅਸਾਮੀਆਂ ਨੇ, ਠੀਕ ਹੈ ਜੀ। ਸਫਾਈ ਸੇਵਕ ਦੇ ਕੰਟਰੈਕਟ ਬੇਸ ਅਸਾਮੀਆਂ ਨੇ, 52 ਅਸਾਮੀਆਂ ਨੇ। ਕਿਰਤੀ ਵਿਭਾਗ ਨੇ ਲਿਖਿਆ ਨੇ ਡੀਸੀ ਰੇਟ ਤੇ ਦਿੱਤਾ ਜਾਊਗਾ। ਹੁਣ ਆਪਣੇ ਸਾਰੇ ਡਾਕੂਮੈਂਟ ਵਗੈਰਾ ਇਕੱਠੇ ਕਰਕੇ ਜਿਹੜੇ ਹੈਗੇ ਨੇ ਲਾਉਣੇ ਆਪਾਂ ਇਹਦੇ ਨਾਲ ਜੀ, ਤੇ ਆਪਾਂ ਉਹ ਫਾਰਮ ਭਰ ਕੇ, ਠੀਕ ਹੈ, ਨਾਲ ਕਰਕੇ ਪੋਸਟ ਕਿੱਥੇ ਕਰਨਾ ਆਪਾਂ? ਆਹ ਐਡਰੈਸ ਤੇ, ਦਫ਼ਤਰ ਨਗਰ ਕੌਂਸਲ ਡੇਰਾਬੱਸੀ, ਐਸਐਸ ਨਗਰ, ਤੇ ਇਹਨਾਂ ਦਾ ਪਿੰਨ ਕੋਡ ਜ਼ਰੂਰ ਲਿਖਣਾ 140507, ਠੀਕ ਹੈ ਜੀ, 140507। ਜਿਸ ਕਿਸੇ ਨੇ ਹੋਰ ਕੋਈ ਨੌਲੇਜ ਲੈਣੀ ਹੋਵੇ ਜੀ, ਤਾਂ ਇਹ ਇਹਨਾਂ ਦੀ ਈਮੇਲ ਆਈਡੀ ਹੈ ਤੇ ਆਹ ਮੋਬਾਈਲ ਨੰਬਰ ਨੇ। ਜੇ ਨਹੀਂ ਲੱਗਦੇ, ਤੁਸੀਂ ਆਪਾਂ ਨੂੰ ਫੋਨ ਕਰਕੇ ਲੈ ਸਕਦੇ ਹੋ, 86994 92431। ਜੇ ਕਿਸੇ ਨੂੰ ਫਾਰਮ ਵੀ ਨਹੀਂ ਮਿਲਦਾ ਜੀ, ਠੀਕ ਹੈ ਨਾ, ਕਿ ਵੈਸੇ ਤਾਂ ਇਹ ਫਾਰਮ ਤੁਹਾਨੂੰ ਮਿਲ ਹੀ ਜਾਊਗਾ ਨੋਰਮਲ ਡਿਪੂ ਤੇ ਕਿਸੇ ਤੋਂ ਵੀ। ਜੇ ਕਿਸੇ ਨੂੰ ਨਹੀਂ ਮਿਲਦਾ, ਆਪਾਂ ਨੂੰ ਨੰਬਰ ਤੇ ਫੋਨ ਕਰਕੇ ਆਪਣੇ ਫਾਰਮ ਲੈ ਸਕਦੇ ਹੋ। ਆਪਾਂ ਗਰੁੱਪ ਦਾ ਲਿੰਕ ਪਾ ਕੇ ਜਾਂ ਗਰੁੱਪ ਦੇ ਵਿੱਚ ਹੀ ਫਾਰਮ ਪਾ ਰੱਖਿਆ ਵਾ, ਠੀਕ ਹੈ ਜੀ, ਉੱਥੋਂ ਹੀ ਫਾਰਮ ਤੁਸੀਂ ਲੈ ਸਕਦੇ ਹੋ। ਇਹਨਾਂ ਨੇ ਕਿ ਅੰਤਮ ਮਿਤੀ ਅਤੇ ਸਮਾਂ, ਅੰਤਮ ਮਿਤੀ ਹੈਗੀ 13 ਤਰੀਕ ਪੰਜਵਾਂ ਮਹੀਨਾ 2025 ਸ਼ਾਮ ਨੂੰ 5 ਵਜੇ, ਠੀਕ ਹੈ ਜੀ। ਹੋਰ ਵੇਰਵਾ ਜਾਣਨ ਲਈ ਲੌਗਇਨ ਆਈਡੀ ਦੇ ਰੱਖੀ ਹੈ। ਭਾਰਤੀ ਸਰਕਾਰ ਦੇ ਰਾਖਵੀਂਕਰਨ ਸੰਬੰਧੀ ਹਦਾਇਤਾਂ ਅਨੁਸਾਰ ਭਰਤੀ ਦੇ ਸਮੇਂ ਰਜਿਸਟਰਡ ਸਿਲੈਕਸ਼ਨ ਕਮੇਟੀ ਦੇ ਫੈਸਲੇ ਨੂੰ ਅੰਤਿਮ ਮੰਨਿਆ ਜਾਵੇਗਾ, ਠੀਕ ਹੈ। ਟਿੱਪਣੀ ਸੰਬੰਧੀ ਇਹਨਾਂ ਦੀ ਕੋਈ ਸੂਚਨਾ ਵੈਬਸਾਈਟ ਤੇ ਦਿੱਤੀ ਜਾਵੇਗੀ। ਜੇ ਹੋਰ ਕੋਈ ਹੁੰਦਾ ਸਿਸਟਮ, ਇਹ ਆਪਦੀ ਸਾਈਟ ਤੇ ਪਾ ਦੇਣਗੇ। ਹੁਣ ਜਿਨ੍ਹਾਂ ਨੂੰ ਸਾਡੀ ਵੀਡੀਓ ਲੱਗੀ ਵਧੀਆ, ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਉਹ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਕਰੋ, ਠੀਕ ਹੈ, ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ ਤੇ ਤੁਹਾਡੇ ਲਈ ਅਸੀਂ ਨਿਊ ਅਪਡੇਟ ਲੈ ਕੇ ਆ ਸਕੀਏ। ਹੁਣ ਨੈਕਸਟ ਗੱਲ, ਜੇ ਕਿਸੇ ਨੇ ਵੀ ਕਰਨੀ ਹੈ ਯੂਜੀਸੀ ਨੈਟ ਦੀ ਤਿਆਰੀ, ਠੀਕ ਹੈ ਜੀ, ਪੀਟੈਟ ਦੀ ਤਿਆਰੀ, ਸੀਟੈਟ ਦੀ ਤਿਆਰੀ, ਪੰਜਾਬੀ ਮਾਸਟਰ ਕੇਡਰ ਦੀ ਤਿਆਰੀ, ਆਪਣੇ ਚੈਨਲ ਤੇ ਪਲੇਲਿਸਟ ਬਣੀ ਹੋਈ ਜਿੱਥੇ ਕਿ ਡੀਪਲੀ ਕਲਾਸਾਂ ਕਰਾਈ ਜਾਂਦੇ ਮੈਡਮ ਦੁਆਰਾ, ਫੁੱਲ ਡੀਪਲੀ ਕਲਾਸਾਂ, ਉੱਥੇ ਵੀ ਜਾ ਕੇ ਇੱਕ ਵਾਰੀ ਜ਼ਰੂਰ ਅਟੈਂਡ ਕਰੋ, ਠੀਕ ਹੈ। ਫਿਰ ਨੈਕਸਟ ਫਿਰ ਦੁਬਾਰਾ ਤੋਂ ਬੋਲਦਾ ਕਿ ਸਾਡੀ ਵੀਡੀਓ ਨਾਲ ਲਾਸਟ ਟਾਈਮ ਤੱਕ ਜੁੜੇ ਰਿਹਾ ਕਰੋ, ਦੇਖਿਆ ਕਰੋ ਤੇ ਸਾਨੂੰ ਪਿਆਰ ਦਿਓ। ਮਿਲਦੇ ਹਾਂ ਇਸੇ ਤਰ੍ਹਾਂ ਨੈਕਸਟ ਅਪਡੇਟ ਨਾਲ, ਉਹ ਤਬ ਤੱਕ ਲਈ ਰੱਬ ਰਾਖਾ।